ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰਦੁਆਰਾ ਚਰਨ ਕਮਲ ਸਾਹਿਬ, ਜਿੱਥੇ ਕਿ ਬਹੁਤ ਹੀ ਸੁੰਦਰ ਸਰੋਵਰ ਬਣਾਇਆ ਗਿਆ ਹੈ ਜੀ ਸੰਗਤਾਂ ਦੇ ਇਸ਼ਨਾਨ ਪਾਣੀ ਕਰਨ ਵਾਸਤੇ। ਗੁਰਦੁਆਰਾ ਚਰਨ ਕਮਲ ਸਾਹਿਬ, ਸ੍ਰੀ ਮਾਛੀਵਾੜਾ ਸਾਹਿਬ, ਲੁਧਿਆਣਾ। ਉਸ ਦੇ ਨਾਲ ਹੀ ਆ ਉੱਪਰ ਉਹ ਪਵਿੱਤਰ ਖੂਹ ਹੈ ਜੀ, ਜਿਸ ਦੇ ਖੂਹ ਦੀ ਟਿੰਡ ਦਾ ਸਰ੍ਹਾਣਾ ਲਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ ਮਾਛੀਵਾੜਾ ਸਾਹਿਬ ਵਿੱਚ। ਇਹ ਸਾਹਮਣੇ ਜੋ ਗੁੰਬਦ ਵਾਲਾ ਜੋ ਨਜ਼ਰ ਆ ਰਿਹਾ ਹੈ, ਇਹ ਖੂਹ ਹੈ ਜੀ, ਉਹ ਪਵਿੱਤਰ ਖੂਹੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਖੂਹੀ ਦੇ ਟਿੰਡ ਦਾ ਸਰ੍ਹਾਣਾ ਲਾ ਕੇ ਆਰਾਮ ਕੀਤਾ ਸੀ ਸ੍ਰੀ ਮਾਛੀਵਾੜਾ ਸਾਹਿਬ ਜੀ। ਤੇ ਇਹ ਸਾਹਮਣੇ ਜੀ ਪਵਿੱਤਰ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ। ਉਸ ਦੇ ਨਾਲ ਹੀ ਹੈ ਅੱਗੇ ਜੰਡ ਸਾਹਿਬ, ਜਿਸ ਜੰਡ ਦੇ ਦਰਖਤ ਥੱਲੇ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਟਿੰਡ ਦਾ ਸਰ੍ਹਾਣਾ ਲਾ ਕੇ। ਤੇ ਟਿੰਡ ਜੋ ਹੈ ਉਹ ਇਸ ਖੂਹ ਦੇ ਵਿੱਚੋਂ ਲਈ ਸੀ ਜੀ, ਜੋ ਸਾਹਮਣੇ ਤੁਹਾਨੂੰ ਗੁੰਬਦ ਵਾਲਾ ਜੀ ਨਜ਼ਰ ਆ ਰਿਹਾ, ਇਹਦੇ ਅੰਦਰ ਥੱਲੇ ਖੂਹ ਹੈ ਜੀ, ਉਹ ਖੂਹ ਤੋਂ ਲਿਆ ਸੀਗਾ। ਤੇ ਇਹ ਹੈ ਜੀ ਪਵਿੱਤਰ ਸਰੋਵਰ ਸ੍ਰੀ ਮਾਛੀਵਾੜਾ ਸਾਹਿਬ ਜੀ ਦਾ। ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ ਜੀ, ਜੋ ਸਾਡਾ ਨਗਰ ਹੈ ਉਹ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ, ਜ਼ਿਲ੍ਹਾ ਹੁਸ਼ਿਆਰਪੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਉਹ ਪਵਿੱਤਰ ਖੂਹ ਗੁਰਦੁਆਰਾ ਚਰਨ ਕਮਲ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਇਸ ਖੂਹੀ ਦੇ ਵਿੱਚ ਜੋ ਟਿੰਡ ਹੈ ਉਹ ਲੈ ਕੇ ਉਸ ਦਾ ਸਰ੍ਹਾਣਾ ਬਣਾ ਕੇ ਗੁਰੂ ਜੀ ਨੇ ਆਰਾਮ ਕੀਤਾ ਸੀ। ਦੋ ਦਿਨ ਦੋ ਰਾਤਾਂ ਰੁਕੇ ਸੀਗੇ ਅੱਗੇ ਭਾਈ ਗਨੀ ਖਾਂ ਨਬੀ ਖਾਂ ਦੇ ਸਥਾਨ 'ਤੇ। ਉਸ ਤੋਂ ਪਹਿਲਾਂ ਇਸ ਜਗ੍ਹਾ ਜੰਗਲ ਦੇ ਵਿੱਚ ਇਸ ਖੂਹ ਤੋਂ ਟਿੰਡ ਲੈ ਕੇ ਗੁਰੂ ਜੀ ਨੇ ਪਵਿੱਤਰ ਜੰਡ ਦੇ ਥੱਲੇ ਆਰਾਮ ਕੀਤਾ ਸੀ, ਜਿੱਥੋਂ ਕਿ ਭਾਈ ਪੰਜਾਬਾ ਜੀ ਉਹ ਆਪਣੇ ਚੁਬਾਰਾ ਸਾਹਿਬ 'ਚ ਲੈ ਕੇ ਗੁਰੂ ਜੀ ਨੂੰ ਉੱਥੋਂ ਗਏ ਸੀ। ਆਪ ਜੀ ਦਰਸ਼ਨ ਕਰ ਰਹੇ ਹੋ ਪਵਿੱਤਰ ਖੂਹ ਗੁਰਦੁਆਰਾ ਚਰਨ ਕਮਲ ਸਾਹਿਬ ਸ੍ਰੀ ਮਾਛੀਵਾੜਾ ਸਾਹਿਬ। ਇਹ ਉਹ ਪਵਿੱਤਰ ਖੂਹ ਹੈ ਜੀ।
ਗੁਰੂ ਪਿਆਰਿਓ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਅੰਦਰ ਆਪਣਾ ਬੇੜਾ ਪਾਰ ਲੱਗਣ ਵਾਸਤੇ ਅਰਦਾਸ ਬੇਨਤੀ ਕਰ ਰਹੇ।
ਇਹ ਸਾਹਮਣੇ ਹਲਟੀ ਹੈ ਜੀ ਥੱਲੇ। ਇਸ ਦੀਆਂ ਟਿੰਡਾਂ ਦੀਆਂ ਸਰ੍ਹਾਣਾ ਲੈ ਕੇ ਗੁਰੂ ਜੀ ਨੇ
ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਦੇ ਵੀਰੇ ਮਾਨ ਢਾਡੀਏ ਦੁਨੀਆ ਵਿੱਚੋਂ ਗੁਰਮੇਲ ਸਿੰਘ ਜੀ ਕੌਂਕਾ ਸਾਹਿਬ ਮੇਰਾ ਆਪਣੇ ਨਗਰ ਗਵਾਂਢੀ ਨਗਰ ਚਹਿਲਾਂ ਵਿੱਚ ਅੱਜ ਕੱਲ੍ਹ ਵਸਦੇ ਨੇ ਤੇ ਸਤਿਕਾਰ ਭੇਜ ਰਹੇ ਨੇ।
ਇੱਥੇ ਆਰਾਮ ਕੀਤਾ ਸੀ। ਇਹ ਸਾਹਮਣੇ ਅੱਗੇ ਸਰੋਵਰ ਹੈ ਜੀ। ਤੇ ਇਹ ਸਾਹਮਣੇ ਜੀ ਇੱਧਰ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਚਰਨ ਕਮਲ ਸਾਹਿਬ ਸ੍ਰੀ ਮਾਛੀਵਾੜਾ ਸਾਹਿਬ ਲੁਧਿਆਣਾ।
ਆਸ਼ੀਰਵਾਦ ਨੇ ਢਾਡੀ ਨੇ ਨੂੰ ਸ਼ੁਕਰਗੁਜ਼ਾਰ ਗੁਰੂ ਕਿਰਪਾ ਕਰ
ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ, ਚੱਬੇਵਾਲ ਮਾਲਪੁਰ ਤੋਂ ਜੀ।
ਚੜ੍ਹਦੀ ਕਲਾ ਵੇ। ਬਹੁਤ ਹੀ ਸਤਿਕਾਰਯੋਗ ਸਿੰਘ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਚਰਨ ਕਮਲ ਸਾਹਿਬ ਜਿੱਥੇ ਕਿ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਚਾਰਨ ਕੀਤਾ ਸੀ ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਡਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸੰਨ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹ ਉਹ ਪਵਿੱਤਰ ਅਸਥਾਨ ਗੁਰਦੁਆਰਾ ਚਰਨਕੰਵਲ ਸਾਹਿਬ, ਆਪ ਜੀ ਦਰਸ਼ਨ ਕਰੋ ਪਵਿੱਤਰ ਜੰਡ ਸਾਹਿਬ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕੀਤਾ ਸੀ। ਮਾਛੀਵਾੜਾ ਦੇ ਜੋ ਜੰਗਲ ਹੈ, ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਇਸ ਜੰਡ ਦੇ ਦਰਖਤ ਹੇਠਾਂ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕੀਤਾ ਸੀ ਤੇ ਸ਼ਬਦ ਉਚਾਰਿਆ ਸੀ। ਖਿਆਲ ਪਾਤਸ਼ਾਹ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਡਿੰਗ ਕਸਾਈਆਂ ਸਹਿਣਾ, ਜਾਰੜੇ ਦਾ ਸੰਨ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਗੁਰੂ ਪਿਆਰ ਸਾਹਿਬ ਸੰਗਤ ਜੀ, ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ, ਸਾਡਾ ਨਗਰ ਚੱਬੇ।